ਤੇ ਨਰਾਤਿਆਂ 'ਚ ਰਾਮਲੀਲਾਵਾਂ ਦਾ ਪੁਰਾਤਨ ਕਾਲ ਤੋਂ ਖਾਸ ਮਹੱਤਵ ਰਿਹਾ ਹੈ। ਇਸ ਨਾਲ ਜੁੜੀ ਵੇਖਦੇ ਹਾਂ ਇੱਕ ਰਿਪੋਰਟ। ਨਰਾਤਿਆਂ ਦਾ ਬਹੁਪੱਖੀ ਧਾਰਮਿਕ ਮਹੱਤਵ ਹੈ ਤੇ ਨੌ ਨਰਾਤਿਆਂ ਦੌਰਾਨ ਭਗਵਾਨ ਰਾਮ ਦੇ ਜੀਵਨ ਤੇ ਸਿੱਖਿਆਵਾਂ ਨਾਲ ਸੰਬੰਧਿਤ ਸ਼੍ਰੀ ਰਮਾਇਣ ਦਾ ਰਾਮਲੀਲਾਵਾਂ ਰਾਹੀਂ ਮੰਚਨ ਪੁਰਾਤਨ ਕਾਲ ਤੋਂ ਹੀ ਖਾਸ ਮਹੱਤਵ ਰੱਖਦਾ ਹੈ। ਦੇਸ਼ ਦੇ ਵੱਡੇ ਸ਼ਹਿਰਾਂ ਤੋਂ ਲੈ ਕੇ ਛੋਟੇ ਪਿੰਡਾਂ ਤੱਕ ਨਰਾਤਿਆਂ ਦੌਰਾਨ ਥਾਂ-ਥਾਂ ਤੇ ਰਾਮਲੀਲਾਵਾਂ ਦਾ ਮੰਚਨ ਸਥਾਨਕ ਲੋਕਾਂ ਵੱਲੋਂ ਸ਼ਰਧਾ ਪੂਰਵਕ ਤਰੀਕੇ ਦੇ ਨਾਲ ਕੀਤਾ ਜਾਂਦਾ ਰਿਹਾ ਹੈ ਤੇ ਇਹ ਪਰੰਪਰਾ ਹੁਣ ਵੀ ਲਗਾਤਾਰ ਚੱਲ ਰਹੀ ਹੈ। ਪਹਿਲੇ ਨਰਾਤੇ ਤੋਂ ਰਾਮਲੀਲਾਵਾਂ ਦਾ ਮੰਚਨ ਸ਼ੁਰੂ ਹੋ ਗਿਆ ਹੈ, ਜੋ ਦੁਸ਼ਹਿਰੇ ਤੱਕ ਚੱਲੇਗਾ। ਕੁਝ ਸ਼ਹਿਰਾਂ 'ਚ ਤਾਂ ਸ਼ਰਾਧਾਂ ਦੌਰਾਨ ਹੀ ਰਾਮਲੀਲਾਵਾਂ ਦਾ ਮੰਚਨ ਕਰ ਦਿੱਤਾ ਜਾਂਦਾ ਹੈ, ਪਰ ਨਰਾਤਿਆਂ ਵਿੱਚ ਇਸ ਦਾ ਖਾਸ ਮਹੱਤਵ ਹੈ। ਬਠਿੰਡਾ ਖੇਤਰ ਵਿੱਚ ਵੀ ਪਹਿਲੇ ਨਰਾਤੇ ਤੋਂ ਹੀ ਰਾਮਲੀਲਾਵਾਂ ਦਾ ਮੰਚਨ ਕੀਤਾ ਜਾ ਰਿਹਾ ਹੈ। ਇਹਨਾਂ ਰਾਮਲੀਲਾਵਾਂ 'ਚ ਸਥਾਨਕ ਨੌਜਵਾਨ ਰਮਾਇਣ ਦੇ ਵੱਖੋ-ਵੱਖ ਪਾਤਰਾਂ ਦੀ ਭੇਸ਼ਭੂਸ਼ਾ ਬਣਾ ਕੇ ਰਮਾਇਣ ਦਾ ਮੰਚਨ ਕਰਦੇ ਹਨ।
ਮੈਂ ਪੁਰਾਣਾ ਇਸ ਕਲੱਬ ਦੇ ਨਾਲ ਬਹੁਤ ਜੁੜਿਆ ਹੋਇਆ, ਠੀਕ ਹੈ, ਤੇ ਬਾਕੀ ਪ੍ਰੈਸ ਵੀਰਾਂ ਦਾ ਵੀ ਸਾਨੂੰ ਬਹੁਤ ਸਹਾਇਤਾ ਰਹਿੰਦਾ ਹੈ, ਸਹਾਰਾ ਰਹਿੰਦਾ ਹੈਗਾ। ਸਾਨੂੰ ਬਹੁਤ ਪਪੂਲੈਰਿਟੀ ਮਿਲਦੀ ਹੈ ਇਹਨਾਂ ਦੇ ਨਾਲ ਆਉਣ ਨਾਲ। ਬਾਕੀ ਅਸੀਂ ਬਹੁਤ ਹੀ ਮਰਿਆਦਾ ਦੇ ਨਾਲ ਰਾਮਲੀਲਾ ਕਰ ਰਹੇ ਹਾਂ, ਠੀਕ ਹੈ। ਅੱਜ ਸਾਡੇ ਵੀ ਦਸਵੀਂ ਨਾਈਟ ਹੈ ਤੇ ਬਾਕੀ ਅੱਜ ਮੇਰਾ ਮਾਲਨ ਦਾ ਕਰੈਕਟਰ ਹੈ। ਸਰੂਪਨਖਾ, ਕੈਕਈ, ਵੇਦਵਤੀ ਔਰ ਭੀਲਾਂ ਦਾ ਸੀਨ ਸਾਰੇ ਮੈਂ ਹੀ ਕਰਦਾ। ਲੇਡੀਜ਼ ਕਰੈਕਟਰ, ਲੇਡੀਜ਼ ਡਾਇਰੈਕਟਰ ਮੈਂ ਹੀ ਹੈਗਾ ਕਲੱਬ ਦੇ ਵਿੱਚ, ਯੂਨਾਈਟਿਡ ਕਲੱਬ ਦਾ। ਅੱਜ ਦੀ ਆਉਣ ਵਾਲੀ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪ੍ਰਭੂ ਰਾਮ ਜੀ ਦੀ ਲੀਲਾ ਦੇ ਬਾਰੇ ਅਸੀਂ ਵਿਸਤਾਰ ਪੂਰਵਕ ਦੱਸਣਾ ਚਾਹੁੰਦੇ ਹਾਂ, ਜੋ ਕਿ ਬੱਚਿਆਂ ਨੂੰ ਵੀ, ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਵੀ ਪਤਾ ਲੱਗੇ ਕਿ ਰਾਮਲੀਲਾ ਕੀ ਹੈਗੀ।
ਅਹ ਇਸ ਕਲੱਬ ਨਾਲ ਮੈਂ ਦੋ ਹਜ਼ਾਰ ਪੰਦਰਾਂ ਤੋਂ ਜੁੜਿਆ ਹੋਇਆ। ਇਸ ਤੋਂ ਪਹਿਲਾਂ ਜਦੋਂ ਕਲੱਬ ਰੀਸਟਾਰਟ ਹੋਈ ਹੈ ਦੋ ਹਜ਼ਾਰ ਪੰਦਰਾਂ ਚ, ਉਦੋਂ ਤੋਂ ਹੀ ਮੈਂ ਤੇ ਮੇਰੇ ਪਾਪਾ ਕਲੱਬ ਨਾਲ ਜੁੜੇ ਹੋਏ ਹਾਂ। ਉਦੋਂ ਪਹਿਲਾਂ ਮੇਰੇ ਦਾਦਾ ਜੀ ਇਸ ਕਲੱਬ ਦੇ ਵਿੱਚ, ਉਸ ਤੋਂ ਪਹਿਲਾਂ ਮੇਰੇ ਦਾਦਾ ਜੀ ਓਮ ਪ੍ਰਕਾਸ਼ ਜੀ ਚਾਟਾ ਇਸ ਕਲੱਬ 'ਚ ਰੋਲ ਕਰਦੇ, ਰਾਵਣ ਦਾ ਰੋਲ ਕਰਦੇ ਸੀਗੇ। ਹੁਣ ਉਹਨਾਂ ਦੀ ਅਹ, ਰਾਹ ਤੇ ਮੈਂ ਚੱਲ ਰਿਹਾ, ਮੇਰੇ ਪਾਪਾ ਚੱਲ ਰਹੇ ਆ। ਬਹੁਤ ਪਵਿੱਤਰ ਕਲੱਬ ਹੈ, ਨਸ਼ਾ ਮੁਕਤ ਕਲੱਬ ਹੈ। ਮੈਨੇਜਮੈਂਟ ਦੀ ਬਹੁਤ ਇੱਜ਼ਤ ਹੈ ਇੱਥੇ, ਮਤਲਬ ਹਰ ਕਲਾਕਾਰ ਦੀ, ਹਰ ਮੈਨੇਜਮੈਂਟ ਦੀ ਪ੍ਰੋਪਰ, ਮਤਲਬ ਹਰ ਗੱਲ ਮੰਨਦੇ ਆ ਪ੍ਰਧਾਨ ਜੀ ਦੀ, ਡਾਇਰੈਕਟਰ ਸਾਹਿਬ ਦੀ। ਤੇ ਨੌ ਦਸ ਦਿਨ, ਜਿੰਨੇ ਦਿਨ ਰਾਮਲੀਲਾ ਹੁੰਦੀ ਹੈ, ਬਿਨਾਂ ਲਸਣ ਤੋਂ, ਬਿਨਾਂ ਪਿਆਜ਼ ਤੋਂ ਬਿਲਕੁਲ ਸ਼ੁੱਧ ਖਾਣਾ ਬਣਦਾ ਇੱਥੇ।
ਸੁਖਮੰਦਰ ਸਿੰਘ ਦੇ ਨਾਲ bureau report, Fastway News, Bathinda Khabarnama.